ਜੇਕਰ ਸੀਸੀਟੀਵੀ ਕੈਮਰੇ ਦੇ ਵਿੱਚ ਇਹ ਤਸਵੀਰਾਂ ਨਾ ਕੈਦ ਹੁੰਦੀਆਂ ਤਾਂ ਸ਼ਾਇਦ ਕਿਸੇ ਨੂੰ ਅੰਦਾਜ਼ਾ ਵੀ ਨਹੀਂ ਹੋਣਾ ਸੀ ਕਿ ਇੱਥੇ ਐਡਾ ਵੱਡਾ ਦੁਖਾਂਤ ਕਿਵੇਂ ਵਾਪਰ ਗਿਆ। ਇੱਕ ਵਾਰ ਤੁਸੀਂ ਧਿਆਨ ਦੇ ਨਾਲ ਇਹਨਾਂ ਸੀਸੀਟੀਵੀ ਤਸਵੀਰਾਂ ਤੇ ਨਜ਼ਰ ਮਾਰਨ ਦੀ ਕੋਸ਼ਿਸ਼ ਕਰੋ, ਜਿਹੜੀਆਂ ਕਿ ਅਸੀਂ ਤੁਹਾਨੂੰ ਚੰਗੀ ਤਰ੍ਹਾਂ ਤਾਂ ਭਾਵੇਂ ਨਹੀਂ ਦਿਖਾ ਸਕਦੇ, ਪਰ ਦੂਸਰੇ ਪਾਸੇ ਆਹ ਜੋ ਗੱਡੀ ਦਾ ਮੀਟਰ ਚੀਕ-ਚੀਕ ਕੇ ਬੋਲਦਾ ਪਿਆ ਹੈ ਕਿ ਇੱਥੇ ਚਲਾਉਣ ਵਾਲੇ ਦੀ ਹਾਲਤ ਮਾਨਸਿਕ ਕਿਸ ਤਰ੍ਹਾਂ ਦੀ ਹੋਵੇਗੀ। ਗੱਡੀ ਦੀ ਸਪੀਡ ਦਾ ਮੀਟਰ 160 ਤੇ ਖੜਾ ਏ ਤੇ ਜੇਕਰ ਗੱਡੀ ਚੱਲਦੀ ਬਾਰੇ ਸੋਚ ਸਕਦੇ ਹਾਂ ਤਾਂ 160 ਦੀ ਸਪੀਡ ਤੋਂ ਉੱਪਰ ਵੀ ਇਹ ਗੱਡੀ ਮੰਨੀ ਜਾ ਸਕਦੀ ਹੈ, ਜਿਸ ਦਾ ਹਾਦਸਾ ਇੰਨਾ ਭਿਆਨਕ ਹੁੰਦਾ ਹੈ ਕਿ ਇਸ ਹਾਦਸੇ ਦੇ ਵਿੱਚ ਇੱਕ 3 ਮਹੀਨਿਆਂ ਦੀ ਬੱਚੀ ਦੀ ਮੌਤ ਹੋ ਜਾਂਦੀ ਹੈ ਅਤੇ ਉਸਦੇ ਮਾਤਾ-ਪਿਤਾ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਪਏ ਨੇ। ਇਹ ਤਸਵੀਰਾਂ ਜ਼ਿਲ੍ਹਾ ਨਵਾਂ ਸ਼ਹਿਰ ਦੇ ਪਿੰਡ ਔੜ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ i20 ਅਤੇ ਬਲੈਰੋ ਕਾਰ ਦੀ ਜ਼ਬਰਦਸਤ ਟੱਕਰ ਹੋ ਜਾਂਦੀ ਹੈ। ਇਸ ਟੱਕਰ ਦੇ ਵਿੱਚ ਇੱਥੇ 3 ਸਾਲ ਦੀ ਬੱਚੀ ਦੀ ਮੌਤ ਦਾ ਮਾਮਲਾ ਸਾਹਮਣੇ ਆਇਆ। ਇਸ ਤੋਂ ਬਾਅਦ ਜਿਹੜੇ ਜ਼ਖਮੀ ਪਰਿਵਾਰਕ ਮੈਂਬਰ ਹੈ, ਉਹਨਾਂ ਨੂੰ ਨਜ਼ਦੀਕੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਜ਼ਿਕਰੇ ਖਾਸ ਹੈ ਕਿ ਦੇਰ ਰਾਤ i20 ਜਿਹੜੀ ਕਿ ਫਿਲੌਰ ਸਾਈਡ ਤੋਂ ਨਵਾਂ ਸ਼ਹਿਰ ਦੇ ਵੱਲ ਆਉਂਦੀ ਪਈ ਸੀ, ਇਹ ਕਾਰ over Speed ਹੋਣ ਕਰਕੇ ਇੱਕ ਦੁਕਾਨ ਦੇ ਸਾਹਮਣੇ ਖੜੀ ਬਲੈਰੋ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਟਕਰਾ ਜਾਂਦੀ ਹੈ। ਕਾਰ ਦੀਆਂ ਪਲਟੀਆਂ ਲੱਗਦੀਆਂ ਨੇ, ਜਿਸ ਤੋਂ ਬਾਅਦ ਇਹ 160 ਕਿਲੋਮੀਟਰ ਦੀ ਸਪੀਡ ਵਾਲਾ ਮੀਟਰ ਸਭ ਕੁਝ ਸਾਫ਼-ਸਾਫ਼ ਦੱਸਦਾ ਪਿਆ ਹੈ। ਪਰ ਇੱਥੇ ਸਭ ਤੋਂ ਹੈਰਾਨ ਕਰਨ ਵਾਲੀ ਗੱਲ ਇਹ ਸਾਹਮਣੇ ਆਈ ਹੈ ਕਿ ਇੱਕ ਪਾਸੇ ਜੇਕਰ ਭਾਵੇਂ Police ਦੇ ਵੱਲੋਂ ਜ਼ਖਮੀਆਂ ਨੂੰ ਇਲਾਜ ਦੇ ਲਈ ਪਹੁੰਚਾਇਆ ਗਿਆ, ਅਗਲੀ ਤਫਤੀਸ਼ ਸ਼ੁਰੂ ਕੀਤੀ ਗਈ ਹੈ, ਪਰ ਮੌਕੇ ਤੇ ਦੁਕਾਨਦਾਰ ਦੇ ਵੱਲੋਂ ਇਹ ਸਾਰੀ ਘਟਨਾ ਨੂੰ ਲੈ ਕੇ ਕਈ ਅਹਿਮ ਖੁਲਾਸੇ ਕੀਤੇ ਗਏ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਇੰਦਰਜੀਤ ਸਿੰਘ ਹੈ ਜੀ। ਇਹ ਹੀ ਹਾਦਸਾ ਜੀ, ਮੈਂ ਦੁਕਾਨਾਂ ਬੰਦ ਕਰ ਰਿਹਾ ਸੀ ਆਪਣੀ ਜੀ, ਇੱਕ ਦੁਕਾਨ ਨੂੰ ਸ਼ਟਰ ਲਾਤਾ ਸੀ। ਇਹ ਪੈਟਰੋਲ ਪੰਪ ਵੱਲੋਂ ਗੱਡੀ ਆਈ ਜੀ, i20 ਗੱਡੀ ਹੈ ਜੀ, ਤੇ ਬਲੈਰੋ ਗੱਡੀ 'ਚ ਵੱਜ ਕੇ ਇੱਥੇ ਦਰਖਤ ਨਾਲ ਟੱਚ ਹੁੰਦੀ ਸਾਡੇ ਤੱਕ ਪਹੁੰਚੀ ਜੀ। ਤੇ ਇਹਦੇ ਵਿੱਚ ਦੋ, ਇੱਕ ਲੇਡੀ ਤੇ ਇੱਕ ਛੋਟਾ ਬੱਚਾ ਸੀ ਜੀ, ਬਾਹਰ ਡਿੱਗੇ ਸੀ, ਜੋ ਵੀ ਬੱਚਾ ਕੋਈ 3 ਕੁ ਮਹੀਨੇ ਦਾ ਦੱਸ ਰਹੇ, ਉਹਨੂੰ ਚੱਕ ਕੇ ਅਸੀਂ ਆਪਣੇ ਰਕੇਸ਼ ਕਲੀਨਿਕ ਤੇ ਅਸੀਂ ਦਾਖਲ ਕਰਾਏ ਜੀ। ਤੇ ਉਹ ਤੋਂ ਬਾਅਦ ਜਦੋਂ ਅਸੀਂ ਇੱਥੇ ਪਹੁੰਚੇ ਤੇ Police ਨੂੰ ਅਸੀਂ ਇਤਲਾਹ ਕਰ ਦਿੱਤਾ ਸੀ, ਬਾਈ ਪੁਆਇੰਟ ਨਾਕਾ ਲੱਗਿਆ ਸੀ ਤੇ ਉਹ ਫਿਰ ਆ ਕੇ ਜਿਹੜੇ ਲੇਡੀ ਇੱਥੇ ਸੀ ਉਹ ਬਾਈ ਪੁਆਇੰਟ ਤੇ ਜਿਹੜਾ ਨਾਕਾ ਲੱਗਿਆ ਸੀ ਉਹ ਲੈ ਗਏ Police ਦੀ ਗੱਡੀ ਦੇ ਵਿੱਚ, ਉਹਨੂੰ ਵੀ ਇੱਥੋਂ ਲੇਡੀ ਨੂੰ ਲੈ ਗਏ। ਤੇ ਦੂਜਾ
ਉਹਨਾਂ ਦੇ ਸੱਟਾਂ ਵਗੈਰਾ ਕਿੰਨੀਆਂ ਕੁ ਲੱਗੀਆਂ ਸੀ?
ਹਾਂਜੀ, ਕਾਫੀ ਲੱਗੀਆਂ ਹੋਈਆਂ ਸੀ ਜੀ। ਬਾਕੀ ਡਾਕਟਰ ਉੱਥੇ ਦੇਖਣਗੇ ਹੁਣ ਜੀ, ਉਹ ਦੱਸਣਗੇ ਜੀ।
ਇਹ ਕਿੱਥੇ ਦੇ ਬੰਦੇ ਸੀਗੇ? ਜਿਹੜੀ ਗੱਡੀ ਸੀ, ਤੁਸੀਂ ਕਹਿ ਰਹੇ ਵੀ ਦੋ ਜਣੇ ਸੀ ਵਿੱਚ, ਕੀ ਲੇਡੀ ਚਲਾ ਰਹੀ ਸੀ ਗੱਡੀ ਜਾਂ ਕਿੱਦਾਂ?
ਪਤਾ ਹੀ ਨਹੀਂ ਲੱਗਿਆ ਜੀ, ਡਰਾਈਵਰ ਤਾਂ ਹਾਲੇ ਤੱਕ ਸਾਨੂੰ ਲੱਭਿਆ ਨਹੀਂ ਜੀ। ਅਸੀਂ ਆਲੇ ਦੁਆਲੇ ਵੀ ਦੇਖਿਆ, Police ਨੇ ਵੀ ਆ ਕੇ ਇੱਥੇ ਆਲੇ ਦੁਆਲੇ ਦੇਖਿਆ, ਡਰਾਈਵਰ ਦਾ ਨਹੀਂ ਪਤਾ ਲੱਗਿਆ ਜੀ ਕਿੱਥੇ ਤੱਕ, ਕੋਈ ਪਤਾ ਹੀ ਨਹੀਂ ਲਈ ਜੀ। ਤੇ
ਗੱਡੀ ਦੀ ਤੁਹਾਡੇ ਹਿਸਾਬ ਨਾਲ ਕਿੰਨੀ ਸਪੀਡ ਹੋ ਸਕਦੀ ਹੈ? ਕਿੰਨੀਆਂ ਕੁ ਬਾਏ ਦੀਆਂ ਪਾਰਟੀਆਂ ਪਈਆਂ?
ਆਲੇ ਦੁਆਲੇ ਦੇ ਦੁਕਾਨਦਾਰ ਦੱਸ ਰਹੇ ਆ ਜੀ ਵੀ ਅਨਕੰਟਰੋਲ ਗੱਡੀ ਸੀ, ਵੀ ਜਿਹਦੀ ਰੇਸ ਬਹੁਤ ਹੀ ਜ਼ਿਆਦਾ ਸੀ।
ਵੀ ਬਲੈਰੋ ਗੱਡੀ 'ਚ ਵੱਜੀ ਤੇ ਉਹਦਾ ਮੈਕ ਵਗੈਰਾ ਸਾਰਾ ਹੀ ਟੁੱਟਿਆ ਹੋਇਆ ਹੈ।
ਇਹ ਕਿੱਥੇ ਦੇ ਆਏ ਤੇ ਗੱਡੀ ਵਾਲੇ ਕਿਹੜੇ ਪਿੰਡ ਦੇ ਆ, ਪਤਾ ਕੁਛ?
ਇਹ ਗੁਰਪੜ ਦੇ ਦੱਸ ਰਹੇ ਆ ਜੀ, ਆਪਣੇ ਨਾਲੇ ਰੋਡ ਦੇ ਨਾਲੇ ਪਿੰਡ ਆ ਜੀ, ਗੁਰਪੜ ਦੇ ਦੱਸ ਰਹੇ ਆ ਵੀ ਉੱਥੇ ਦੇ ਇਹ ਹੈਗੇ ਆ ਜੀ, ਜੋ ਪਰਿਵਾਰ ਹੈ ਇਹ ਇੱਥੇ ਰਹਿ ਰਿਹਾ ਜੀ। ਤੇ ਬਾਕੀ ਜਾਣਕਾਰੀ Police ਨੂੰ।
ਤੇ ਠੀਕ ਸੀ ਬਾਕੀ ਸਾਰੇ?
ਹਾਂਜੀ, ਠੀਕ ਆ ਜੀ, ਵਧੀਆ ਹੈ। ਬਾਕੀ ਹੁਣ ਜਾਣਕਾਰੀ Police ਨੂੰ ਦੇ ਦਿੱਤੀ ਗਈ ਆ ਤੇ ਉਹ ਆਪਣਾ ਦੇਖਣਗੇ।